ਬ੍ਰਦਰ, ਆਪਣੇ ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਬੀਐਸਐਫ ਔਰ ਸਾਡੀ ਪੰਜਾਬ ਪੁਲਿਸ ਜੁਆਇੰਟ ਸਰਚ ਆਪਰੇਸ਼ਨ ਚੱਲ ਰਿਹਾ ਐਡਜੋਇਨਿੰਗ ਆਪਣੀ ਅ, ਰਾਵੀ ਰਿਵਰ ਔਰ ਜਲਾਲੀਆ ਰਿਵਰ। ਜਿੰਨੇ ਵੀ ਅ, ਅ, ਨਾਲੇ ਜਾਂ ਨਦੀਆਂ ਹੈਗੀਆਂ ਨੇ ਜਾਂ ਉੱਚ ਦਰਿਆ ਹੈਗਾ, ਉਹਨਾਂ ਦੇ ਆਲੇ ਦੁਆਲੇ ਜਿੰਨੇ ਵੀ ਸਸਪੈਕਟਡ ਡੇਰੇਜ਼ ਹੈਗੇ ਨੇ ਜਾਂ ਕੋਈ ਵੀ ਸਾਡਾ ਸਸਪੈਕਟ ਵਿਅਕਤੀ ਹੈਗਾ, ਆਪਾਂ ਥਾਰੋਲੀ ਉਹਨਾਂ ਦੀ ਚੈਕਿੰਗ ਕਰ ਰਹੇ ਹਾਂ ਤਾਂ ਜੋ ਕਿਸੇ ਵੀ ਅ, ਆਪਣੇ ਸਸਪੈਕਟਡ ਪਰਸਨ ਨੂੰ ਆਪਾਂ ਜੇ ਕੋਈ ਲੁਕਿਆ ਛੁਪਿਆ ਹੈ ਤਾਂ ਆਪਾਂ ਉਹਨੂੰ ਕੱਢ ਕੇ ਲਿਆ ਕੇ ਉਹਨੂੰ ਦਿਖਾ ਅ, ਬਣਦੀ ਕਾਨੂੰਨੀ ਕਾਰਵਾਈ ਕਰ ਸਕੀਏ।
ਸਰ, ਕਿੰਨੇ ਕੁ ਜਿਹੜੇ ਟੁਕੜੀਆਂ ਜਿਹੜੀਆਂ ਇਸ ਸਮੇਂ ਸਰਚ ਦੇ ਵਿੱਚ ਲੱਗੀਆਂ?
ਬ੍ਰਦਰ, ਇਸ ਆਪਰੇਸ਼ਨ ਦੇ ਵਿੱਚ ਚਾਲੀ ਦੇ ਕਰੀਬ ਜਿਹੜੇ ਸੀਗੇ ਉਹ ਬੀਐਸਐਫ ਦੇ ਜਵਾਨ ਨੇ ਔਰ ਸੱਠ ਦੇ ਕਰੀਬ ਜਿਹੜੇ ਆ ਉਹ ਸਾਡੇ ਪੰਜਾਬ ਪੁਲਿਸ ਦੇ ਜਵਾਨਾਂ ਵਿੱਚ ਹੀ ਘਾਤਕ ਜਾਂ ਕਮਾਂਡੋ ਪਾ ਕੇ ਔਰ ਸਾਰਿਆਂ ਦਾ ਜੁਆਇੰਟਲੀ ਸਾਡਾ ਇਕੱਠਾ ਸਾਂਝਾ ਆਪਰੇਸ਼ਨ ਜਿਹੜਾ ਉਹ ਚੱਲ ਰਿਹਾ। ਇੱਕ ਟੁਕੜੀ ਨੂੰ ਮੈਂ ਲੀਡ ਕਰ ਰਿਹਾ, ਦੂਜੇ ਪਾਸੇ ਆਪਣੇ ਡੀਐਸਪੀ ਸ਼੍ਰੀ ਜਗਦੀਸ਼ ਰਾਜ ਜੀ ਨੇ ਸਪੈਸ਼ਲ ਬ੍ਰਾਂਚ, ਉਹ ਸਰਚ ਕਰ ਰਹੇ ਨੇ।
ਦੇਖਿਆ ਜਾ ਰਿਹਾ ਡਰੋਨ ਰਾਹੀਂ ਵੀ ਸਰਚ ਕੀਤਾ ਜਾ ਰਿਹਾ ਕਿ
ਹਾਂ ਬ੍ਰਦਰ, ਤਾਂਹੀਓ ਮੈਂ ਦੱਸਿਆ ਤੁਹਾਨੂੰ ਕਿ ਤੁਸੀਂ ਦੇਖਿਆ ਸੀਗਾ ਪਿਛਲੇ ਸਮੇਂ ਦੇ ਵਿੱਚ ਕੋਈ ਡਰੋਨ ਐਕਟੀਵਿਟੀਜ਼ ਵਗੈਰਾ ਆਈ ਹੋਈਆਂ ਸੀਗੀਆਂ ਜਾਂ ਕੋਈ ਸਸਪੈਕਟਡ ਬੰਦੇ ਜਿਹੜੇ ਆ ਪਹਿਲਾਂ ਅੱਜ ਤੋਂ ਕੋਈ ਦੋ ਮਹੀਨੇ ਪਹਿਲਾਂ ਜੋ ਰੌਲਾ ਪਿਆ ਸੀਗਾ, ਸੋ ਸਾਰੀ ਗਤੀਵਿਧੀ ਨੂੰ ਮਜ- ਵੈਸੇ ਤਾਂ ਸਾਡੇ ਸਰਚ ਆਪਰੇਸ਼ਨ ਜਿਹੜੇ ਆ ਮਾਨਯੋਗ ਐਸਐਸਪੀ ਸਾਹਿਬ ਦੇ ਹੁਕਮਾਂ ਦੇ ਮੁਤਾਬਕ ਦਿਨ ਰੈਗੂਲਰ ਚੱਲਦੇ ਰਹਿੰਦੇ ਨੇ, ਡੇਲੀ ਚੱਲਦੇ ਨੇ, ਲੇਕਿਨ ਇਹ ਇਸ ਨੂੰ ਥੋੜ੍ਹਾ ਹੋਰ ਥੋੜ੍ਹਾ ਤੇਜ਼ ਕਰਨ ਵਾਸਤੇ ਅੱਜ ਐਸਐਸਪੀ ਸਾਹਿਬ ਦੇ ਦ- ਦਿਸ਼ਾ ਨਿਰਦੇਸ਼ਾਂ ਦੇ ਤਹਿਤ, ਤਾਂ ਜੋ ਕੋਈ ਵੀ ਅ, ਅਣਸੁਖਾਵੀਂ ਅ, ਘਟਨਾ ਨਾ ਵਾਪਰ ਸਕੇ, ਉਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਜਾਂ ਕੋਈ ਸਸਪੈਕਟਡ ਕਿਤੇ ਚੀਜ਼ ਪਈ ਦੀ ਹੈ ਜਾਂ ਕੋਈ ਬੰਦਾ ਹੈਗਾ, ਤਾਂ ਜੋ ਆਪਾਂ ਸਮੇਂ ਰਹਿੰਦਿਆਂ ਉਹਨੂੰ ਟੈਕਲ ਕਰ ਸਕੀਏ।
ਦੇਖਿਆ ਜਾ ਰਿਹਾ ਹੈ ਵੀ ਤੁਹਾਡੇ ਵੱਲੋਂ ਜਿਹੜੇ ਮੋਟਰਸਾਈਕਲ ਦੇ ਕਾਗਜ਼ ਵੀ ਚੈੱਕ ਕੀਤੇ ਜਾ ਰਹੇ ਆ ਵਾਹਨਾਂ ਨੂੰ ਲੈ ਕੇ ਵੀ, ਠੀਕ ਹੈ?
ਬ੍ਰਦਰ, ਇਸ ਤਰ੍ਹਾਂ ਨਾ ਇਹ ਤਾਂ ਕਰਕੇ ਚੈੱਕ ਕੀਤੇ ਜਾ ਰਹੇ ਨੇ ਵੀ ਦੇਖਿਆ ਜਾਵੇ ਵੀ ਇਹ ਮੋਟਰਸਾਈਕਲ ਵਾਕਈ ਜਾਂ ਜਿਹੜਾ ਵੀ ਵਹੀਕਲ ਹੈਗਾ ਇਹ ਸਹੀ ਸ- ਸਹੀ ਕਾਗਜ਼ਾਂ 'ਤੇ ਚੱਲ ਰਿਹਾ ਜਾਂ ਵਾਕਈ ਰਜਿਸਟਰਡ ਹੈਗਾ, ਕਿਤੇ ਚੋਰੀ ਦਾ ਤਾਂ ਨਹੀਂ ਹੈਗਾ ਜਾਂ ਕਿਤੇ ਇੱਧਰੋਂ ਉੱਧਰੋਂ ਲੈ ਕੇ ਮਾੜੇ ਕੰਮ 'ਚ ਤਾਂ ਨਹੀਂ ਵਰਤਿਆ ਜਾ ਰਿਹਾ। ਸੋ ਇਹ ਸਾਰੀਆਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਆਪਾਂ ਇਹ ਸਾਰਾ ਆਪਰੇਸ਼ਨ ਜਿਹੜਾ ਉਹ ਚਲਾ ਰਹੇ ਹਾਂ। Thank you.